ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। 7.5 ਹਾਰਸ ਪਾਵਰ ਦਾ ਇਹ ਸੋਲਰ ਸਿਸਟਮ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਫਿਰੋਜ਼ਸ਼ਾਹ ਦੇ ਵਿੱਚ ਇਹ ਸਿਸਟਮ ਲੱਗਾ ਹੈ ਤੇ ਕਿਸਾਨ ਰਾਜਨਦੀਪ ਸਿੰਘ ਦਾ ਇਹ ਸੋਲਰ ਸਿਸਟਮ ਹੈ। ਟਰਾਲੀ ਤੇ ਪੈਨਲ ਫਿੱਟ ਕੀਤੇ ਨੇ। ਇਹਨਾਂ ਦੇ ਸੋਲਰ ਸਿਸਟਮ ਦੇ ਵਿੱਚ ਟ੍ਰਿਪ ਇਸ਼ੂ ਸੀ ਔਰ ਮੋਟਰ ਪਾਣੀ ਘੱਟ ਕੱਢਦੀ ਸੀ, ਸਵੇਰੇ ਲੇਟ ਚੱਲਦੀ ਸੀ ਤੇ ਪਾਣੀ ਜ਼ਿਆਦਾ ਘਟਾਉਂਦੀ ਸੀ। ਸਿਸਟਮ ਘੱਟ ਪੈਨਲਾਂ ਤੇ ਲੱਗਾ ਏ, ਥੋੜ੍ਹੇ ਪੈਨਲ ਨੇ ਟਰਾਲੀ ਦੇ ਉੱਤੇ, ਪਰ ਮੋਟਰ ਜਿਹੜੀ ਉਹ ਇਹਨਾਂ ਨੇ 7.5 ਹਾਰਸ ਪਾਵਰ ਦੀ ਪਾਈ ਏ। ਪੈਰਾਮੀਟਰ ਸੈਟਿੰਗ ਕਰਵਾ ਕੇ ਇਹਨਾਂ ਦੇ ਸਿਸਟਮ ਦੀ ਪਰਫਾਰਮੈਂਸ ਨੂੰ ਇੰਕਰੀਜ਼ ਕੀਤਾ, ਪਰ ਇਹਨਾਂ ਦੇ 3-4 ਪੈਨਲ ਹੋਰ ਲੱਗਣਗੇ। ਜਿਹੜੀ ਆਪਾਂ ਇਹਨਾਂ ਨੂੰ ਰਾਏ ਦਿੱਤੀ ਹੈ ਵੀ 3-4 ਪੈਨਲ ਹੋਰ ਲਾਓ, ਫਿਰ ਜਾ ਕੇ ਤੁਹਾਡਾ ਜਿਹੜਾ ਸੋਲਰ ਪੰਪ ਹੈ ਉਹ ਵਧੀਆ ਪਰਫਾਰਮੈਂਸ ਦੇਵੇਗਾ, ਕਿਉਂਕਿ 400 ਵਾਟ ਦੇ ਇਹਨਾਂ ਨੇ ਪੈਨਲ ਲਾਏ ਨੇ, ਸਿਰਫ 15 ਪੈਨਲ ਨੇ ਇਹਨਾਂ ਕੋਲ ਤੇ ਘੱਟ ਵੋਲਟੇਜ ਬਣਾਉਂਦੇ ਨੇ। 15 ਪੈਨਲਾਂ ਨਾਲ ਵੋਲਟੇਜ ਪੂਰੀ ਨਹੀਂ ਹੁੰਦੀ, ਘੱਟੋ ਘੱਟ ਇਹ 17-18 ਪੈਨਲ ਲਾਣਗੇ ਤਾਂ ਜਾ ਕੇ ਇਹਨਾਂ ਦੀ ਵੋਲਟੇਜ ਪੂਰੀ ਹੋਏਗੀ। ਜੇ 7.5 ਹਾਰਸ ਪਾਵਰ ਦੇ ਸਿਸਟਮ ਦੇ ਅਕੋਰਡਿੰਗ ਸੋਚੀਏ ਤੇ ਇਹਨਾਂ ਦਾ ਇਹ ਸੋਲਰ ਸਿਸਟਮ ਬਿਲਕੁਲ ਗਲਤ ਲੱਗਿਆ ਏ। ਇੱਥੇ 340 ਵਾਟ ਦੇ ਮੋਨੋ ਦੇ ਜਾਂ 335 ਵਾਟ ਦੇ ਪੋਲੀ ਦੇ 26 ਪੈਨਲ ਹੋਣੇ ਚਾਹੀਦੇ ਸਨ, ਜਿਹਦੇ ਨਾਲ ਇਹਨਾਂ ਦੇ ਸਿਸਟਮ ਦੀ ਪਰਫਾਰਮੈਂਸ ਵਧੀਆ ਆਉਂਦੀ। ਪਰ ਕਈ ਵਾਰੀ ਆਪਾਂ ਟਰਾਲੀ ਤੇ ਘੱਟ ਪੈਨਲ ਲਾਉਣ ਕਰਕੇ ਇੱਦਾਂ ਸਿਸਟਮ ਲਵਾ ਲੈਂਦੇ ਹਾਂ ਤੇ ਬਾਅਦ ਵਿੱਚ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਜੋ ਪਰਫਾਰਮੈਂਸ ਤੁਸੀਂ ਸਾਹਮਣੇ ਪੰਪ ਦੀ ਵੇਖਦੇ ਪਏ ਹੋ, ਇਹ ਵੀ ਪੈਰਾਮੀਟਰ ਸੈਟਿੰਗ ਕਰਕੇ ਆਪਾਂ ਥੋੜ੍ਹੀ ਬਹੁਤ ਸੈੱਟ ਕਰਕੇ ਇਹਨਾਂ ਨੂੰ ਚਲਾ ਕੇ ਦਿੱਤੀ ਏ। ਇਹ ਪਾਣੀ ਬਹੁਤ ਘੱਟ ਕੱਢਦੀ ਸੀ ਤੇ ਬੱਦਲਵਾਈ ਦੇ ਵਿੱਚ ਟ੍ਰਿਪ ਇਸ਼ੂ ਇਹਦਾ ਜ਼ਿਆਦਾ ਏ। ਫਿਰ ਵੀ ਜਿੰਨੀ ਕੁ ਪਰਫਾਰਮੈਂਸ ਇੰਕਰੀਜ਼ ਕਰ ਸਕਦੇ ਸਾਂ, ਉਹਨਾਂ ਕੁ ਆਪਾਂ ਪੈਰਾਮੀਟਰ ਸੈਟਿੰਗ ਨਾਲ ਕੀਤਾ ਏ। ਜੇਕਰ ਤੁਹਾਡੇ ਵੀ ਕੋਈ ਸੋਲਰ ਸਿਸਟਮ ਲੱਗਾ ਏ, ਇੱਦਾਂ ਦੀ ਕੋਈ ਦਿੱਕਤ ਆਉਂਦੀ ਏ, ਡਰਾਈਵ ਦੇ ਵਿੱਚ ਟ੍ਰਿਪ ਦਾ ਇਸ਼ੂ ਏ ਜਾਂ ਬੱਦਲਵਾਈ 'ਚ ਜ਼ਿਆਦਾ ਟ੍ਰਿਪ ਕਰਦੀ ਏ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਏ, ਸਰਵਿਸ ਦੇ ਚਾਰਜਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਤੁਹਾਨੂੰ ਮਿਲੇਗਾ। ਕੋਈ ਵੀ ਪੁਰਾਣਾ ਸਿਸਟਮ ਜਿਹੜਾ ਹੈ ਉਹਨੂੰ ਸੈੱਟ ਕਰਵਾਉਣ ਵਾਸਤੇ ਤੇ ਇੱਕ ਨਵਾਂ ਚੰਗੀ ਕੁਆਲਿਟੀ ਦਾ A grade solar system ਲਵਾਉਣ ਵਾਸਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 9814571211। ਸੋ ਹੁਣ ਪੈਰਾਮੀਟਰ ਸੈਟਿੰਗ ਕਰਨ ਤੋਂ ਬਾਅਦ ਇਹ ਸਿਸਟਮ ਦੇ ਵਿੱਚ ਕੁਝ ਪਰਫਾਰਮੈਂਸ ਇੰਕਰੀਜ਼ ਹੋਈ ਹੈ। ਕਿਸਾਨ ਵੀਰ ਕਾਫੀ ਟਾਈਮ ਤੋਂ ਪਰੇਸ਼ਾਨ ਸੀ। ਕੀ ਕਹਿਣਾ ਹੈ ਕਿਸਾਨ ਵੀਰ ਦਾ ਸਾਡੀ ਇਹ ਸਰਵਿਸ ਬਾਰੇ? ਬਣੇ ਰਹੋ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਇਹ ਸੋਲਰ ਆਪਣਾ ਪ੍ਰੋਜੈਕਟ ਲੱਗਾ ਹੋਇਆ ਜੀ, 15 ਪੈਨਲ ਨੇ 400 ਵਾਟ ਦੇ, ਤਕਰੀਬਨ 6 ਕਿਲੋ ਵਾਟ ਦਾ ਇਹ ਹੈ ਪ੍ਰੋਜੈਕਟ। ਧੁੱਪ ਜ਼ਿਆਦਾ ਹੋਣ ਕਰਕੇ ਪੈਨਲ ਸਿੱਧੇ ਨੇ, ਤੁਹਾਨੂੰ ਵੀਡੀਓ ਵਿੱਚ ਸ਼ਾਇਦ ਦਿਖਾਈ ਨਾ ਦਿੰਦੇ ਹੋਣਗੇ। ਇਹ ਅਸੀਂ ਕਿਸੇ ਤੋਂ ਲਵਾਇਆ ਸੀ, ਇੱਥੇ ਨੇੜੇ ਹੀ ਹੈ ਆਪਣੇ ਜ਼ਿਲਾ ਫਿਰੋਜ਼ਪੁਰ, ਪਿੰਡ-ਫਿਰੋਜ਼ਸ਼ਾਹ ਜਿੱਥੇ ਲੱਗਾ ਹੋਇਆ। ਅਤੇ ਉਹਨਾਂ ਬੰਦਿਆਂ ਨੇ ਸਾਡੇ ਤੋਂ 3.5 ਲੱਖ ਰੁਪਈਆ ਵੀ ਲੈ ਲਿਆ, ਬਟ ਮੋਟਰ ਪਾਣੀ ਨਹੀਂ ਪੂਰਾ ਕਰ ਰਹੀ ਸੀ ਅਤੇ ਦੁਬਾਰਾ ਉਹਨਾਂ ਨੇ ਕੋਈ ਸਾਡੀ ਗੱਲ ਨਹੀਂ ਸੁਣੀ, ਨਾ ਇਹ ਚਲਾ ਕੇ ਗਏ। ਪਿਛਲੇ ਸਾਲ ਵੀ ਅਸੀਂ ਪਾਣੀ ਮੁੱਲ ਲੈ ਕੇ ਆਪਦਾ ਝੋਨਾ ਪਾਲਿਆ। ਇਸ ਵਾਰ ਅਸੀਂ Punjab dairyman ਸੋਲਰ ਰਾਜਪੁਰਾ ਦੇ ਉਹਨਾਂ ਨਾਲ ਕੰਟੈਕਟ ਕੀਤਾ, ਬਹੁਤ ਹੀ ਨਾਈਸ ਬੰਦੇ ਨੇ। ਉਹਨਾਂ ਨੇ ਸਾਡੇ ਔਨਲਾਈਨ ਫੋਨ 'ਤੇ ਹੀ ਸੈਟਿੰਗ ਕਰਵਾਈ ਅਤੇ ਉਹਦੇ ਨਾਲ ਸਾਡੀ ਮੋਟਰ ਦਾ ਪਾਣੀ ਮੈਂ ਤੁਹਾਨੂੰ ਦਿਖਾਉਣਾ ਬਹੁਤ ਵਧੀਆ ਹੋ ਗਿਆ। ਇਸ ਟਾਈਮ 6 ਕਿਲੋ ਵਾਟ ਦਾ ਪ੍ਰੋਜੈਕਟ ਹੈ ਜੀ, 7.5 ਕਿਲੋ ਵਾਟ ਦੀ HP ਦੀ ਮੋਟਰ ਹੈ ਅਤੇ ਜਿਹਦੇ ਕਰਕੇ ਆਪਣਾ ਅਸੀਂ ਹੋਰ ਵੀ ਇਹਦੇ ਨਾਲ ਪੈਨਲ ਲਾਉਣੇ ਪੈਣਗੇ।
ਫਿਰ ਜਾ ਕੇ ਹੋਰ ਵੀ frequency ਵੱਧ ਜਾਏਗੀ। ਇਸ ਟਾਈਮ ਸਾਥੀਓ frequency ਹੈਗੀ ਹੈ ਤਕਰੀਬਨ 42 43 ਦੇ ਕਰੀਬ ਹੈ। ਅਤੇ ਇਸ ਟਾਈਮ ਮੋਟਰ ਦਾ ਪਾਣੀ 7.5 HP ਦਾ ਹੈ, ਬਹੁਤ ਵਧੀਆ ਚੱਲ ਰਹੀ ਹੈ। ਇਸ ਟਾਈਮ ਜੀ ਥੋੜ੍ਹੀ ਜਿਹੀ ਵੋਲਟੇਜ ਸਾਡੇ ਵੱਲੋਂ ਹੀ ਘੱਟ ਹੈ, ਪੈਨਲ ਸਾਨੂੰ ਪਤਾ ਨਹੀਂ ਸੀਗਾ, ਹੋਰ ਲਾਵਾਂਗੇ ਵਧੀਆ ਚੱਲੇਗਾ। ਪਰ ਇਹਨਾਂ ਆਪਣੇ ਰਾਜਪੁਰੇ ਵਾਲੇ ਵੀਰ ਜੀ ਨੇ ਬਹੁਤ ਹੀ ਵਧੀਆ ਸਾਡੀ ਗੱਲ ਸੁਣੀ, ਸਾਡੀ ਸੈਟਿੰਗ ਕਰਵਾਈ ਡਰਾਈਵ ਦੀ, ਜਿਹਦੇ ਨਾਲ ਕਰਕੇ ਸਾਡਾ ਪਾਣੀ ਬਹੁਤ ਵਧੀਆ ਵੱਧ ਚੁੱਕਿਆ। ਹੁਣ ਦੇਖੋ ਤੁਹਾਡੇ ਸਾਹਮਣੇ ਅਸੀਂ ਝੋਨਾ ਲਗਾ ਰਹੇ ਹਾਂ। ਇਸ ਟਾਈਮ ਟਾਈਮ ਨਹੀਂ ਸੀ ਸੋਲਰ ਪੈਨਲ ਲੈ ਕੇ ਆਉਣ ਦਾ, ਅਸੀਂ ਹੋਰ ਵੀ ਲਗਾਵਾਂਗੇ ਤਾਂ ਜੋ ਉਹਨਾਂ ਇਹਦਾ ਪਾਣੀ ਹੋਰ ਵੱਧ ਸਕੇ। ਅਤੇ ਤੁਸੀਂ ਵੀ ਕਿਸਾਨ ਵੀਰੋ, ਬੇਨਤੀ ਇਹੀ ਹੈ ਜੀ ਸਾਰਿਆਂ ਨੂੰ ਵੀ ਸੋਲਰ ਸਿਸਟਮ ਉਸ ਬੰਦਿਆਂ ਤੋਂ ਲਵਾਇਆ ਕਰੋ ਜਿਨ੍ਹਾਂ ਨੂੰ ਪੂਰੀ ਨੌਲੇਜ ਹੈ। ਇਹਦੇ ਬਹੁਤ ਹੀ ਪੁਆਇੰਟ ਹੁੰਦੇ ਨੇ ਮੋਟਰ ਦੇ, ਡੈਲਟਾ ਕਨੈਕਸ਼ਨ ਜਾਂ ਇਹਦਾ ਵਾਟ ਜਾਂ ਇਹਦਾ ਹੈੱਡ, ਬਹੁਤ ਚੀਜ਼ਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਕਿਸਾਨ ਭਰਾਵੋ ਨਹੀਂ ਪਤਾ ਹੁੰਦੀਆਂ। ਇਹ ਉਹੀ ਬੰਦਾ ਇਹਨੂੰ ਚਲਾ ਸਕਦਾ ਜਿਹਨੂੰ ਪੂਰੀ ਪ੍ਰੋਪਰ ਨੌਲੇਜ ਹੋਵੇ, ਇਕੱਲੀ ਇਕੱਲੀ ਚੀਜ਼ ਦੀ ਨੌਲੇਜ ਹੋਵੇ। ਇਸ ਕਰਕੇ ਤੁਸੀਂ ਵੀ ਜਿਸ ਤੋਂ ਵੀ ਲਵਾਉਣਾ ਨਾ, ਜਾਂ ਆਪਦਾ ਪੂਰੀ ਤਰ੍ਹਾਂ ਪਹਿਲਾਂ ਨੌਲੇਜ ਵਾਲਾ ਬੰਦਾ ਹੀ ਲੱਭਿਓ, ਤਾਂ ਜੋ ਤੁਹਾਡਾ ਟਾਈਮ ਅਤੇ ਪੈਸਾ ਖਰਾਬ ਨਾ ਹੋਵੇ। ਅਸੀਂ ਇੱਕ ਸਾਲ ਪੂਰਾ ਮਤਲਬ ਉਲਝੇ ਰਹੇ ਸਿਸਟਮ 'ਚ, ਅੱਜ ਜਾ ਕੇ ਸਾਡਾ ਸਿਸਟਮ ਚੱਲਿਆ। ਹਜੇ ਹੋਰ ਵੀ ਇਹਦੇ 'ਚ ਥੋੜ੍ਹੀਆਂ ਬਹੁਤੀਆਂ ਕਮੀਆਂ ਨੇ, ਅਸੀਂ ਕੱਢ ਦਿਆਂਗੇ ਬਹੁਤ ਜਲਦੀ, ਪਰ ਫਿਰ ਵੀ ਸਾਨੂੰ ਪਾਣੀ ਬਹੁਤ ਵਧੀਆ ਮੋਟਰ ਦੇ ਰਹੀ ਹੈ। ਅਤੇ ਕਿਸਾਨ ਭਰਾਵੋ, ਇਹੋ ਜਿਹੇ ਬੰਦਿਆਂ ਤੋਂ ਤੁਸੀਂ ਨਾ ਲਵਾਇਓ, ਸਾਡੇ ਵਾਂਗੂ ਫਸ ਨਾ ਜਾਇਓ, ਜਿਹੜੇ ਬੰਦੇ ਬਾਅਦ 'ਚ ਗੱਲ ਨਹੀਂ ਸੁਣਦੇ ਗੇ। ਬਹੁਤ ਸ਼ਰਮ ਵਾਲੀ ਗੱਲ ਹੈ ਜੀ ਜਿਹੜਾ ਬੰਦਾ ਬਾਅਦ 'ਚ ਗੱਲ ਨਹੀਂ ਸੁਣਦਾ ਹੈਗਾ ਉਹਦੇ ਵਾਸਤੇ ਵੀ, ਕਿਉਂਕਿ ਇੰਨਾ 3.5 ਲੱਖ ਰੁਪਈਆ ਲਾਉਣਾ ਕਿਸਾਨ ਵਾਸਤੇ ਇਕੱਠਾ ਲਾਉਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਜੇ ਵੇਖ ਲਓ ਹੁਣ ਵੀ ਇੱਕ ਸਾਲ ਤੁਹਾਡਾ ਪ੍ਰੋਜੈਕਟ ਵੀ ਇੰਨਾ ਪੈਸਾ ਲਾ ਕੇ ਚੱਲੇ ਵੀ ਨਾ, ਅਤੇ ਫਿਰ ਮਾੜੀ ਗੱਲ ਆ, ਗੱਲ ਵੀ ਨਾ ਸੁਣੇ ਅਗਲਾ, ਫੋਨ ਹੀ ਨਹੀਂ ਚੱਕਦਾ ਹੈਗਾ। ਜੇ ਕਹਿੰਦੇ ਆ, ਕਹਿ ਦੇਣਗੇ ਆ ਜਾਂਦੇ ਆ ਜਾਂਦੇ ਆ, ਆਉਂਦੇ ਹੈ ਨਹੀਂ ਗੇ। ਜਿਹੜੇ ਬੰਦੇ ਤੁਹਾਡੀ ਗੱਲ ਸੁਣਦੇ ਆ ਜਾਂ ਪ੍ਰੋਪਰ ਚਲਾਉਂਦੇ ਆ, ਜਿਨ੍ਹਾਂ ਨੂੰ ਨੌਲੇਜ ਆ, ਉਹਨਾਂ ਦੇ ਹੀ ਇਹ ਭਰਾਵੋ ਲਵਾਇਓ ਅਤੇ ਬਿਨਾਂ ਨੌਲੇਜ ਵਾਲੇ ਬੰਦਿਆਂ ਤੋਂ ਨਾ ਲਵਾਇਓ, ਬਹੁਤ ਔਖਾ ਹੁੰਦਾ ਸਿਸਟਮ। ਬਸ ਇਹੀ ਬੇਨਤੀ ਹੈ। ਰਾਜਪੁਰ ਵਾਲੇ ਵੀਰ ਜੀ ਨੇ ਬਹੁਤ ਵਧੀਆ ਗੱਲ ਸੁਣੀ ਭਰਾ ਜੀ, ਬਹੁਤ ਵਧੀਆ। ਕਿਸਾਨ ਡੇਅਰੀਮੈਨ ਸੋਲ ਆਪਣਾ ਇੱਥੇ ਰਾਜਪੁਰਾ ਸੋਲਰ ਸਿਸਟਮ ਹੈ। ਤੁਸੀਂ ਵੀ ਇਹਨਾਂ ਦੀ ਮਦਦ, ਕੋਈ ਵੀ ਤੁਹਾਡਾ ਸਿਸਟਮ ਰੁਕਦਾ ਹੈ ਤਾਂ ਤੁਸੀਂ ਇਹਨਾਂ ਤੋਂ ਮਦਦ ਲੈ ਸਕਦੇ ਹੋ। ਧੰਨਵਾਦ ਜੀ।